ਆਹ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ।
ਕਿੰਨਾ ਕੁ ਨਸ਼ਾ ਸੀ ਇੱਥੇ ਵਿਕਦਾ ਸੀ ਜਿਹੜਾ?
ਨਸ਼ਾ ਤਾਂ ਬਹੁਤ ਵਿਕਦਾ ਸੀਗਾ ਜੀ।
ਹਾਂ,
ਛੇ ਦੋ ਮਹੀਨੇ ਹੋ ਗਏ ਭੱਜੇ ਵੇ ਨੇ। ਆਹ ਇੱਕ ਨੰਬਰ ਕੰਮ ਹੈ ਜੀ, ਢਾਉਣੇ ਚਾਹੀਦੇ ਨੇ।
ਮਕਾਨਾਂ ਤੇ ਜੇਸੀਬੀ ਮਸ਼ੀਨ ਚੱਲੀ ਆ। ਜਿਹੜੇ ਲੋਕ ਨਸ਼ੇ ਦੇ ਸੌਦਾਗਰ ਸੀ, ਜਿਨ੍ਹਾਂ ਨੇ ਲੋਕਾਂ ਦੇ ਬੱਚਿਆਂ ਦਾ ਭਵਿੱਖ ਖਤਮ ਕੀਤਾ ਤੇ ਭਵਿੱਖ ਖਤਮ ਕੀਤਾ, ਐਸਐਸਪੀ ਪਟਿਆਲਾ ਦੇ ਨਾਲ ਗੱਲਬਾਤ ਕਰਾਂਗੇ, ਖੁਦ ਕਮਾਂਡ ਕਰ ਰਹੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੱਡਾ ਕਦਮ ਆ ਜਿਹੜਾ ਅੱਜ ਰੋਹਟੀ ਛੰਨਾ ਦੇ ਵਿੱਚ ਚੁੱਕਿਆ ਗਿਆ, ਜਿਸ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਸੀ?
ਦੇਖੋ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਵੀ ਕੋਈ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰਲੀ ਹੁਕਮ ਨੇ ਕਿ ਜਿਵੇਂ ਆਪਾਂ ਦੇਖ ਵੀ ਸਕਦੇ ਹਾਂ ਕਿ ਇਹ ਸਾਰੀ ਜਿਹੜੀ ਗੈਰ ਕਾਨੂੰਨੀ ਉਸਾਰੀ ਸੀ, ਇਹ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈ ਗਈ ਸੀ, ਇਹਨੂੰ ਅਸੀਂ ਢਾਹ ਰਹੇ ਹਾਂ।
ਸਰ, ਕਿੰਨੇ ਕੁ ਮਕਾਨ ਨੇ ਜਿਹੜੇ ਜਿੱਥੇ ਵਹੀਕਲ ਖੜਾਉਂਦੇ ਤੇ ਲੋਕ, ਜਿੱਥੇ ਨਸ਼ੇ ਦਾ ਕਾਰੋਬਾਰ ਚਲਾਉਂਦੇ ਸੀ?
ਇੱਥੇ ਇੱਥੇ ਸੱਤ ਅੱਠ ਕਮਰੇ ਨੇ, ਆਪਾਂ ਪਿੱਛੇ ਦੇਖ ਵੀ ਸਕਦੇ ਹਾਂ ਕਿ ਦੋ ਤਿੰਨ ਮਕਾਨ ਸੀਗੇ ਤੇ ਕਾਫੀ ਮੁਕੱਦਮੇ ਇਹਨਾਂ ਬੰਦਿਆਂ ਤੇ ਦਰਜ ਨੇ ਤੇ ਇਸ ਕਰਕੇ ਕਾਰਵਾਈ ਕੀਤੀ ਜਾ ਰਹੀ। ਬਾਕੀ ਮੈਂ ਸੈਪਰੇਟ ਬਰੀਫਿੰਗ ਕਰਦਾ।
ਲੱਗ ਵੀ ਰਿਹਾ ਸਰ, ਇਕੱਤੀ ਮਈ ਵੀ ਨੇੜੇ ਆ ਰਹੀ ਹੈ, ਪੰਜਾਬ ਨਸ਼ਾ ਮੁਕਤ ਹੋਵੇਗਾ?
ਹਾਂਜੀ, ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ।
ਆ ਬਿਲਕੁਲ, ਇਕੱਤੀ ਮਈ ਦੇ ਵਿੱਚ ਦਸ ਦਿਨ ਬਾਕੀ ਨੇ, ਦਸ ਦਿਨਾਂ ਦੇ ਵਿੱਚ ਪੰਜਾਬ ਨਸ਼ਾ ਮੁਕਤ ਹੋਵੇਗਾ। ਪੰਜਾਬ ਦੇ ਮੁੱਖ ਮੰਤਰੀ ਦਾ ਚੈਲੰਜ ਆ, ਚੈਲੰਜ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿ ਇਕੱਤੀ ਮਈ ਨੂੰ ਪੰਜਾਬ ਨਸ਼ਾ ਮੁਕਤ ਹੋਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਕਾਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਪੁਲਿਸ ਵੱਲੋਂ। ਮਸ਼ੀਨ ਚੱਲਦੀਆਂ ਨਜ਼ਰ ਆ ਰਹੀਆਂ ਨੇ, ਮਸ਼ੀਨਾਂ ਚੱਲਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅਸੀਂ ਕਿਸ ਤਰ੍ਹਾਂ ਢਹਿ ਢੇਰੀ ਕੀਤੇ ਜਾ ਰਹੇ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਸ਼ਰੇਆਮ ਸ਼ਰੇਆਮ ਮਸ਼ੀਨਾਂ ਨੇ ਜਿਹੜੀਆਂ ਕਿਸ ਤਰ੍ਹਾਂ ਤੂੜੀ ਵਾਸਤੇ ਬਣਾਏ ਗਏ ਸੀ। ਇਹ ਨਹਿਰੀ ਡਿਪਾਰਟਮੈਂਟ, ਫੋਰੈਸਟ ਡਿਪਾਰਟਮੈਂਟ ਦੀ ਜਗ੍ਹਾ ਤੇ ਜਿੱਥੇ ਮਸ਼ੀਨਾਂ ਚੱਲ ਰਹੀਆਂ ਨੇ। ਤੇ ਦੂਸਰੇ ਪਾਸੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਮਾਤਰਾ ਦੇ ਵਿੱਚ ਪੁਲਿਸ ਤਾਇਨਾਤ, ਡੀਐਸਪੀ nabha, ਐਸਐਚਓ ਕੋਤਵਾਲੀ, ਐਸਐਚਓ ਭਾਦਸੋਂ, ਵੱਡੀ ਮਾਤਰਾ ਦੇ ਵਿੱਚ ਜਿਹੜੀ ਫੋਰਸ ਤਾਇਨਾਤ ਕੀਤੀ ਗਈ ਆ। ਬਿਲਕੁਲ ਇਹ ਪਿੰਡ ਪੂਰੇ ਪੰਜਾਬ ਦੇ ਬੱਚੇ ਬੱਚੇ ਦੇ ਨਾਮ ਤੇ ਸੀ ਕਿ ਰੋਹਟੀ ਛੰਨਾ ਦੇ ਵਿੱਚ ਜਿਹੜਾ ਨਸ਼ਾ ਚੱਲਦਾ ਸੀ, ਕਦੋਂ ਉਹਨਾਂ ਲੋਕਾਂ ਦੇ ਘਰਾਂ ਤੇ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ। ਇਹ ਕਾਰਵਾਈ ਹੈ ਜਿਹੜੀ ਅੱਜ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਅਮਲ ਦੇ ਵਿੱਚ ਲਿਆਂਦੀ ਗਈ ਆ। ਜ਼ੀ ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਜੀ, ਇਹ ਜਿਵੇਂ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਨਸ਼ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਅੱਜ ਜਿਹੜਾ ਚੱਲ ਰਿਹਾ ਉਹ ਢਾਏ ਜਾ ਰਿਹਾ ਜੀ। ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋ ਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਵੀ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ।
ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ, ਉਹ ਇੱਥੇ ਮਤਲਬ ਨੁੱਕਰਾਂ 'ਚ ਜਾਂ ਓਹਲੇ ਹੋ ਕੇ ਆ ਇੱਕ ਮਤਲਬ ਸਪਲਾਈ, ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ, ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ। ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ, ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਵੀ ਕੱਲ੍ਹ ਨੂੰ ਉਹਨਾਂ ਦੇ ਘਰ ਵੀ ਢੱਟ ਸਕਦੇ ਆ।
ਬਿਲਕੁਲ, ਇਹਨਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਨਾਲ ਚੱਲ ਸਕਦੇ ਆ?
ਹਾਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ। ਹਾਂਜੀ।
ਚਰਨ ਸਿੰਘ।
ਚਰਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੇ ਨਸ਼ੇ ਦੇ ਸੌਦਾਗਰ ਸੀ ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਢਹਿਣੇ ਚਾਹੀਦੇ ਨੇ।
ਹੂੰ ਕਿੰਨਾ ਕੁ ਨਸ਼ਾ ਸੀ ਇੱਥੇ ਵਿਕਦਾ ਸੀ ਜਿਹੜਾ?
ਹਾਂ, ਨਸ਼ਾ ਤਾਂ ਬਹੁਤ ਵਿਕਦਾ ਸੀਗਾ ਜੀ।
ਹਾਂ, ਹੁਣ ਕਿੰਨਾ ਕੁ ਫਰਕ ਆ?
ਹਾਂ, ਬਹੁਤ ਫਰਕ ਪੈ ਗਿਆ।
ਬਹੁਤ ਫਰਕ ਆ।
ਹਾਂ
ਕੀ ਸ਼ਲਾਘਾ ਕਰਦੇ ਹੋ ਸਰਕਾਰ ਦੀ?
ਹਾਂ ਜੀ, ਹਾਂ, ਬਿਲਕੁਲ ਕਰਦੇ ਜੀ।
ਇੱਕ ਨੰਬਰ ਕੰਮ ਹੈ ਜੀ, ਢਾਉਣੇ ਚਾਹੀਦੇ ਨੇ। ਬਹੁਤ ਆਪਣਾ ਜਵਾਕ ਖਰਾਬ ਹੋ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਰਕਾਰ?
ਵਧੀਆ ਕਰ ਰਹੀ ਹੈ ਜੀ, ਆਹ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ, ਕਰਨਾ ਚਾਹੀਦਾ ਇਹਨਾਂ ਨੂੰ। ਇੱਥੇ ਛੇ ਦੋ ਮਹੀਨੇ ਹੋ ਗਏ ਭੱਜੇ ਵੇ ਨੇ, ਫੜਨੇ ਫੜ ਕੇ ਅੰਦਰ ਦੇਣੀ ਇਹਨਾਂ ਨੂੰ, ਵਧੀਆ ਗੱਲ ਆ।
ਕਿੰਨਾ ਕੁ ਨਸ਼ੇ ਦਾ ਕਾਰੋਬਾਰ ਸੀ ਇੱਥੇ ਜਿਹੜਾ?
ਇੱਥੇ ਹੀ ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ।
ਹੂੰ।